ਅਮਰੀਕਾ ਦੇ ਆਤੀ ਪੁਲਿਸ ਵੱਲੋਂ ਫਰਾਂਸ ਤੇ ਪਾਕਿਸਤਾਨ ਆਧਾਰਿਤ ਅਤਿਆਤਸ਼ਕਰੀ ਗਰੋਹ ਦਾ ਪਰਦਾਫਾਸ਼ ਚਾਰ ਦੋਸ਼ੀ ਕੀਤੇ ਗ੍ਰਿਫਤਾਰ ਇਹ ਅੱਜ ਸਾਡੇ ਸਪੈਸ਼ਲ ਸੈੱਲ ਅੰਮ੍ਰਿਤਸਰ ਦੇ ਹਾਤੀ ਨੂੰ ਬੜੀ ਵੱਡੀ ਜਿਹੜੀ ਸਫਲਤਾ ਮਿਲੀ ਆ ਜੋ ਕਿ ਗੈਰ ਸਮਾਜਿਕ ਅਨਸਰ ਜਿਹੜੇ ਕਿ ਪੰਜਾਬ ਦੇ ਵਿੱਚ ਜਿਹੜਾ ਵਾ ਉਹ ਗਲਤ ਕਾਰਵਾਈਆਂ ਨੂੰ ਅੰਜਾਮ ਦੇ ਰਹੇ ਆ ਸ਼ਪੈਕਨ ਸੈਲ ਦੇ ਐਸਆਈ ਤਰਸੀਮ ਸਿੰਘ ਨੇ ਪੰਡੂਰੀ ਪਿੰਡ ਦੀ ਹੱਦਬੰਦੀ ਤੇ ਜਿਹੜਾ ਉਹ ਨਾਕਾਬੰਦੀ ਕੀਤੀ ਸੀਗੀ ਤੇ ਜੋ ਚਾਰ ਵਿਅਕਤੀ ਜੋ ਸਵਰਾਜ ਸਿੰਘ ਪੁੱਤਰ ਸਰਫਰਾਜ ਇਹ ਤਰਨਤਾਰਨ ਦਾ ਅਰਸ਼ਦੀਪ ਸਿੰਘ ਪੁੱਤਰ ਰਾਜ ਸਿੰਘ ਮਸਤਗੜ ਦਾ ਤਰਨਤਾਰਨ ਦਾ ਗੁਲਾਬ ਸਿੰਘ ਪੁੱਤਰ ਜਗਤਾਰ ਸਿੰਘ ਚੁਸਲੇਵਾੜਿਆ ਪਿੰਡ ਤਰਨਤਾਰਨ ਦੇ ਵਿੱਚ ਗੌਰਪੁੱਤਰ ਮਨਜੀਤ ਨਿਵਾਸੀ ਅ ਗੁਰੂਕਾ ਖੂ ਤਰਨਧਾਰਨ ਇਹਨਾਂ ਨੂੰ ਕਾਬੂ ਕਰਕੇ ਤੇ ਇਹਨਾਂ ਪਾਸੋਂ 4 ਪਿਸਤੌਲ ਜਿੰਨਾ ਵਿੱਚ 2 ਗਲੌਕ ਪਿਸਤਲ ਨੇ 9mm ਦੇ ਤੇ 2 30 ਬੋਰ ਦੇ ਪਿਸਤਲ ਨੇ ਸਮੇਤ 10 ਜਿੰਦਾ ਰਾਉਂਦ ਨੇ ਜਿਹੜੇ ਉਹ ਸਮੇਤ ਜਿਹੜਾ ਵਾ ਇਹਨਾਂ ਕੋਲੇ ਇਹਨਾਂ ਨੂੰ ਕਾਬੂ ਕੀਤਾ ਆ ਤੇ ਇਹਨਾਂ ਕੋਲ ਹੋਰ 3 ਮੋਬਾਈਲ ਫੋਨ ਇੱਕ ਐਕਟਵਾਸ ਜਿਹੜੀ ਆ ਸਕੂਟੀ ਜਿਹੜੀ ਏ ਵੈਪਨ ਇੱਧਰ ਉੱਧਰ ਕਰ ਲਈ ਵਰਤਦੇ ਸੀਗੇ ਤੇ ਉਹਦੀ ਜਿਹੜੀ ਆ ਰਿਕਵਰੀ ਕੀਤੀ ਆ ਇਸ ਸਬੰਧ ਦੇ ਵਿੱਚ ਜਿਹੜਾ ਥਾਣਾ ਲੋਪੋਕੇ ਇਹਨਾਂ ਚਾਰਾਂ ਦੇ ਖਿਲਾਫ ਜਿਹੜਾ ਵਾ ਮੁਕਦਮਾ ਦਰਜ ਕਰਕੇ ਤੇ ਉਹਦੀ ਤਫ਼ਤੀਸ਼ ਕੀਤੀ ਜਾ ਰਹੀ ਆ ਤੇ ਰਿਮਾਂਡ ਹਾਸਲ ਕਰਕੇ ਜਿਹੜਾ ਹੈਗਾ ਇਹਨਾਂ ਕੋਲੇ ਹੋਰ ਬਰੀਕੀ ਦੇ ਨਾਲ ਜਿਹੜੀ ਹੈਗੀ ਆ ਉਹ ਪੁੱਛਗਿੱਛ ਕੀਤੀ ਜਾਵੇਗੀ ਮੁਦਲੀ ਪੁੱਛ ਕੇ ਇਦੇ ਦੌਰਾਨ ਜਿਹੜੇ ਆ ਇਹ ਸਾਰੇ ਜਿਹੜੇ ਦੋਸ਼ੀ ਨੇ ਇਹ ਫਰਾਂਸ ਵਿੱਚ ਇੱਕ ਗੋਪੀ ਜੋ ਕਿ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਦੱਸਿਆ ਜਾਂਦਾ ਜੋ ਕਿ ਫਰਾਂਸ ਦੇ ਵਿੱਚ ਰਹਿ ਰਿਹਾ ਉਹਦੇ ਜਿਹੜਾ ਵਾ ਇਹ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਵਾ ਇਹ ਇਹਨਾਂ ਨੇ ਹਥਿਆਰ ਪ੍ਰਾਪਤ ਕੀਤੇ ਤੇ ਗਾਂ ਅਗੋਂ ਜਿਹੜੀ ਆ ਇਹਨਾਂ ਨੇ ਕਿਤੇ ਜਿਹੜੀ ਆ ਡਿਲੀਵਰੀ ਦੇਣੀ ਸੀ ਸਰ ਇਹਨਾਂ ਦੀ ਪ੍ਰੋਫਾਈਲ ਕੀ ਆ ਕੋਈ ਮਾਮਲੇ ਪਹਿਲਾਂ ਦਰਜਿਆ ਕ੍ਰਿਮੀਨਲ ਰਿਕਾਰਡ ਕੀ ਇਹਨਾਂ ਦਾ ਜੀ ਆ ਇਹ ਜੇ ਅੱਜ ਹੀ ਹੁਣ ਅਸੀਂ ਇਹ ਜੇ ਮੁਕਦਮਾ ਅੰਦਰਜ ਕੀਤਾ ਵਾ ਜੀ ਤੇ ਇਹਨਾਂ ਦੇ ਜਿਹੜਾ ਵਾ ਉਹ ਸਾਰਾ ਪਤਾ ਕਰਕੇ ਤੇ ਫਿਰ ਤੁਹਾਨੂੰ ਜਿਹੜਾ ਵਾ ਦੱਸਿਆ ਜਾਊਗਾ ਇਹ ਹਥਿਆਰ ਕਿੱਥੋਂ ਲੈ ਕੇ ਆਏ ਜੀ ਹੁਣ ਫਿਰ ਇਹ ਬਾਰਡਰ ਵਾਲੀ ਸਾਈਡ ਤੋਂ ਪੜਿਆ ਤੁਸੀਂ ਹਾਂ ਜੀ ਇਹ ਡਰੋਨ ਰਾਹੀਂ ਇਹਨਾਂ ਨੇ ਪਾਕਿਸਤਾਨ ਤੋਂ ਜਿਹੜੇ ਆ ਉਹ ਹਥਿਆਰ ਮੰਗਾਏ